ਪਾਠ ਗਿਆਰਾਂ, ਪ੍ਰਾਹੁਣਾਚਾਰੀ। ਦਰਵਾਜ਼ੇ ਦੀ ਘੰਟੀ ਖੜਕੀ। ਪ੍ਰੀਤੀ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਦੋ ਵਿਅਕਤੀ ਖੜ੍ਹੇ ਸਨ, ਜਿਨ੍ਹਾਂ ਤੋਂ ਪ੍ਰੀਤੀ ਬਿਲਕੁਲ ਅਣਜਾਣ ਸੀ। ਦੱਸੋ ਜੀ, ਕਿਸ ਨੂੰ ਮਿਲਣਾ ਹੈ? ਮੈਂ ਪ੍ਰੀਤੀ ਹਾਂ। ਪ੍ਰੀਤੀ ਨੇ ਬੜੇ ਹੀ ਨਿਮਰਤਾ ਨਾਲ ਆਉਣ ਵਾਲੇ ਤੋਂ ਪੁੱਛਿਆ। ਪ੍ਰੀਤੀ, ਕੀ ਇਹ ਸਰਦਾਰ ਗੁਰਨਾਮ ਸਿੰਘ ਜੀ ਦਾ ਘਰ ਹੈ? ਅੱਛਾ, ਇਹ ਤਾਂ ਬਾਊ ਜੀ ਨੂੰ ਮਿਲਣ ਆਏ ਹਨ। ਉਹ ਆਪਣੇ ਦਾਦਾ ਜੀ ਨੂੰ ਬਾਊ ਜੀ ਹੀ ਆਖਦੀ ਹੈ। ਜੀ ਹਾਂ, ਉਹ ਮੇਰੇ ਦਾਦਾ ਜੀ ਹਨ। ਕੀ ਤੁਸੀਂ ਉਹਨਾਂ ਨੂੰ ਮਿਲਣਾ ਹੈ? ਹਾਂ ਪੁੱਤਰ, ਮੈਂ ਉਹਨਾਂ ਨੂੰ ਹੀ ਮਿਲਣਾ ਹੈ, ਆਉਣ ਵਾਲੇ ਨੇ ਕਿਹਾ। ਮੈਂ ਉਹਨਾਂ ਦੇ ਪੁਰਾਣੇ ਪਿੰਡੋਂ ਆਇਆ ਹਾਂ। ਜੇ ਉਹ ਘਰ ਹੀ ਹਨ ਤਾਂ ਉਹਨਾਂ ਨੂੰ ਕਹੋ ਕਿ ਉਹਨਾਂ ਦਾ ਮਿੱਤਰ ਹਰੀਸ਼ ਕੁਮਾਰ ਉਹਨਾਂ ਨੂੰ ਮਿਲਣ ਆਇਆ ਹੈ। ਤੁਸੀਂ ਬੈਠੋ, ਮੈਂ ਉਹਨਾਂ ਨੂੰ ਹੁਣੇ ਬੁਲਾਉਂਦੀ ਹਾਂ। ਪ੍ਰੀਤੀ ਨੇ ਆਉਣ ਵਾਲੇ ਪ੍ਰਾਹੁਣੇ ਨੂੰ ਬੈਠਕ ਵਿੱਚ ਬਿਠਾ ਦਿੱਤਾ। ਉਸਨੇ ਪੰਖਾ ਚਲਾ ਦਿੱਤਾ ਤੇ ਅਖਬਾਰ ਲਿਆ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਉਹ ਜਾਣਦੀ ਸੀ ਕਿ ਜਿਸ ਤਰ੍ਹਾਂ ਦੇ ਉਸਦੇ ਬਾਊ ਜੀ ਨੂੰ ਅਖਬਾਰ ਪਸੰਦ ਹੈ, ਉਸੇ ਤਰ੍ਹਾਂ ਉਹਨਾਂ ਦੇ ਦੋਸਤ ਨੂੰ ਵੀ ਹੋਵੇਗੀ। ਪ੍ਰੀਤੀ ਦੇ ਬਾਊ ਜੀ ਫੌਜ ਵਿੱਚੋਂ ਰਿਟਾਇਰ ਹੋਏ ਸਨ, ਇਸ ਲਈ ਉਹਨਾਂ ਨੂੰ ਅਖਬਾਰ ਪੜ੍ਹਨ ਦੀ ਆਦਤ ਸੀ। ਉਹ ਫਟਾਫਟ ਬਾਊ ਜੀ ਕੋਲ ਗਈ ਤੇ ਉਹਨਾਂ ਦੇ ਕੋਲ ਜਾ ਕੇ ਕਹਿਣ ਲੱਗੀ, ਦੇਖੋ ਬਾਊ ਜੀ, ਤੁਹਾਨੂੰ ਕੌਣ ਮਿਲਣ ਆਇਆ ਹੈ? ਉਸ ਦੇ ਬਾਊ ਜੀ ਉਸ ਵੱਲ ਦੇਖ ਕੇ ਹੱਸ ਪਏ ਤੇ ਪ੍ਰੀਤੀ ਉਹਨਾਂ ਦੀ ਬਾਂਹ ਖਿੱਚ ਕੇ ਬੈਠਕ ਵੱਲ ਲੈ ਗਈ। ਬੈਠਕ ਵਿੱਚ ਆਪਣੇ ਦੋਸਤ ਨੂੰ ਦੇਖ ਕੇ ਬਾਊ ਜੀ ਬਹੁਤ ਖੁਸ਼ ਹੋਏ। ਉਹ ਦੋਵੇਂ ਬਹੁਤ ਚੰਗੀ ਤਰ੍ਹਾਂ ਮਿਲੇ। ਉਹ ਦੋਵੇਂ ਬਚਪਨ ਦੇ ਦੋਸਤ ਸਨ, ਇਕੱਠੇ ਪੜ੍ਹਦੇ ਰਹੇ ਸਨ ਤੇ ਇਕੱਠੇ ਹੀ ਨੌਕਰੀ ਵਿੱਚ ਭਰਤੀ ਹੋਏ ਸਨ। ਬਈ ਗੁਰਨਾਮ, ਤੇਰੀ ਪੋਤਰੀ ਤਾਂ ਬਹੁਤ ਹੁਸ਼ਿਆਰ ਹੈ, ਬੜੀ ਸਿਆਣੀ ਹੈ, ਸ਼ਹਿਰ ਵਿੱਚ ਪੜ੍ਹੀ ਲਿਖੀ ਹੈ, ਤਾਂ ਹੀ ਤਾਂ, ਨਹੀਂ ਤਾਂ ਪਿੰਡ ਵਿੱਚ ਬੱਚਿਆਂ ਨੂੰ ਸਮਝ ਹੀ ਨਹੀਂ ਹੁੰਦੀ। ਸੁਭਾਸ਼ ਚੰਦਰ ਜੀ ਨੇ ਆਪਣੇ ਦੋਸਤ ਨੂੰ ਪ੍ਰੀਤੀ ਬਾਰੇ ਕਿਹਾ। ਗੱਲ ਤਾਂ ਤੇਰੀ ਠੀਕ ਹੈ, ਪਰ ਐਨੀ ਵੀ ਨਹੀਂ। ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਪ੍ਰੀਤੀ ਹੀ ਕੁਝ ਅਜਿਹੀ ਹੈ ਕਿ ਉਹ ਹਰ ਇੱਕ ਦਾ ਆਦਰ ਕਰਦੀ ਹੈ। ਅਸਲ ਵਿੱਚ ਇਹ ਬਹੁਤ ਸਮਾਂ ਮੇਰੇ ਨਾਲ ਰਹਿੰਦੀ ਹੈ ਤੇ ਇਸ ਲਈ ਮੇਰੇ ਕੋਲੋਂ ਕੁਝ ਨਾ ਕੁਝ ਪੁੱਛਦੀ ਰਹਿੰਦੀ ਹੈ। ਸਾਡਾ ਦਾਦਾ ਪੋਤੀ ਦਾ ਜੀ ਲੱਗਾ ਰਹਿੰਦਾ ਹੈ, ਨਾਲੇ ਸਮਾਂ ਵੀ ਚੰਗਾ ਲੰਘ ਜਾਂਦਾ ਹੈ। ਬਾਊ ਜੀ, ਤੁਸੀਂ ਆਪਣੇ ਮਿੱਤਰ ਬਾਰੇ ਮੈਨੂੰ ਤਾਂ ਕੁਝ ਦੱਸਿਆ ਹੀ ਨਹੀਂ। ਮੈਂ ਤਾਂ ਪਹਿਲਾਂ ਕਦੇ ਮਿਲੀ ਹੀ ਨਹੀਂ, ਪ੍ਰੀਤੀ ਨੇ ਕਿਹਾ। ਪ੍ਰੀਤੀ ਦੀ ਗੱਲ ਸੁਣ ਕੇ ਦੋਵੇਂ ਜਣੇ ਹੱਸ ਪਏ। ਹਰੀਸ਼ ਚੰਦਰ ਨੇ ਕਿਹਾ, ਬਈ ਮੈਂ ਕੋਈ ਓਪਰਾ ਨਹੀਂ, ਮੈਂ ਬਾਊ ਜੀ ਦਾ ਦੋਸਤ ਹਾਂ, ਭਰਾਵਾਂ ਤੋਂ ਵੀ ਵੱਧ। ਸਾਡਾ ਬਚਪਨ ਇਕੱਠੇ ਹੀ ਗੁਜ਼ਰਿਆ ਹੈ। ਤੇਰੇ ਬਾਊ ਜੀ ਪੜ੍ਹ ਲਿਖ ਕੇ ਫੌਜ ਵਿੱਚ ਚਲੇ ਗਏ। ਪ੍ਰੀਤੀ ਨੇ ਪੁੱਛਿਆ, ਬਾਊ ਜੀ? ਫਿਰ ਉਹ ਕੁਝ ਝਿਜਕ ਗਈ ਤੇ ਕਹਿਣ ਲੱਗੀ, ਕੀ ਮੈਂ ਤੁਹਾਨੂੰ ਵੀ ਬਾਊ ਜੀ ਆਖ ਸਕਦੀ ਹਾਂ?
ਹਾਂ, ਕਿਉਂ ਨਹੀਂ, ਤੇਰੇ ਬਾਊ ਜੀ ਤੇ ਮੇਰੇ ਵਿੱਚ ਕੋਈ ਫਰਕ ਨਹੀਂ, ਹਰੀਸ਼ ਚੰਦਰ ਨੇ ਕਿਹਾ। ਅੱਛਾ ਬਾਊ ਜੀ, ਮੈਂ ਪੁੱਛ ਰਹੀ ਸੀ ਕਿ ਤੁਸੀਂ ਫੌਜ ਵਿੱਚ ਕਿਉਂ ਨਹੀਂ ਗਏ? ਸਾਡੇ ਦੋਹਾਂ ਚੋਂ ਇੱਕ ਨੇ ਹੀ ਫੌਜ ਵਿੱਚ ਜਾਣਾ ਸੀ, ਸੋ ਮੈਂ ਇਹ ਕੰਮ ਤੇਰੇ ਬਾਊ ਜੀ ਨੂੰ ਦੇ ਦਿੱਤਾ ਤੇ ਮੈਂ ਸਕੂਲ ਵਿੱਚ ਭਰਤੀ ਹੋ ਗਿਆ, ਹਰੀਸ਼ ਚੰਦਰ ਨੇ ਕਿਹਾ। ਸਕੂਲ ਵਿੱਚ ਭਰਤੀ? ਉਹ ਕਿਸ ਲਈ? ਪ੍ਰੀਤੀ ਨੇ ਪੁੱਛਿਆ। ਪੜ੍ਹਾਉਣ ਲਈ, ਮੈਂ ਅਧਿਆਪਕ ਜੋ ਬਣ ਗਿਆ ਸੀ। ਹਰੀਸ਼ ਚੰਦਰ ਨੇ ਪ੍ਰੀਤੀ ਨੂੰ ਪਿੰਡ ਬਾਰੇ ਪੁੱਛਿਆ। ਪ੍ਰੀਤੀ ਨੇ ਪੁੱਛਿਆ ਕਿ ਇਹ ਪਿੰਡ ਕੀ ਹੁੰਦਾ ਹੈ। ਹਰੀਸ਼ ਬਾਊ ਜੀ ਨੇ ਕਿਹਾ ਕਿ ਜੇਕਰ ਪਿੰਡ ਬਾਰੇ ਪੁੱਛਣਾ ਹੈ ਤਾਂ ਇਹਨਾਂ ਤੋਂ ਹੀ ਪੁੱਛੋ। ਫਿਰ ਉਹ ਆਪਣੇ ਦੋਸਤ ਨੂੰ ਕਹਿਣ ਲੱਗੇ ਕਿ ਉਹ ਪਿੰਡ ਆਉਣ ਤੇ ਉਹਨਾਂ ਨੂੰ ਪ੍ਰਾਹੁਣਾਚਾਰੀ ਦਾ ਮੌਕਾ ਦੇਣ। ਇਹ ਤਾਂ ਬਹੁਤ ਚੰਗੀ ਗੱਲ ਹੈ, ਤੁਸੀਂ ਕਦੇ ਸਾਡੇ ਪਿੰਡ ਆਓ ਨਾ, ਬੜੀ ਦੇਰ ਹੋ ਗਈ ਹੈ ਪਿੰਡ ਗਿਆਂ ਨੂੰ। ਜਦੋਂ ਤੋਂ ਪਿੰਡ ਛੱਡਿਆ ਹੈ ਕਦੇ ਫੇਰਾ ਹੀ ਨਹੀਂ ਮਾਰਿਆ। ਠੀਕ ਹੈ, ਇਹ ਕਿਹੜਾ ਵੱਡੀ ਗੱਲ ਹੈ, ਮੈਂ ਅੱਜ ਹੀ ਪ੍ਰੋਗਰਾਮ ਬਣਾ ਲੈਂਦਾ ਹਾਂ। ਨਹੀਂ, ਮੈਂ ਤੁਹਾਡੇ ਆਉਣ ਬਾਰੇ ਨਹੀਂ ਕਹਿ ਰਿਹਾ, ਮੈਂ ਤਾਂ ਪ੍ਰੀਤੀ ਨੂੰ ਪਿੰਡ ਦਿਖਾਉਣ ਵਾਸਤੇ ਕਹਿ ਰਿਹਾ ਹਾਂ। ਐਨੀ ਬੀਬੀ ਕੁੜੀ ਨੂੰ ਵੀ ਤੇ ਪਿੰਡ ਦੇਖਣਾ ਚਾਹੀਦਾ ਹੈ। ਐਨੇ ਨੂੰ ਪ੍ਰੀਤੀ ਕਮਰੇ ਵਿੱਚ ਅੰਦਰ ਆਈ। ਉਸਨੇ ਦਾਦਾ ਜੀ ਤੇ ਉਹਨਾਂ ਦੇ ਦੋਸਤਾਂ ਦੀ ਸਾਰੀ ਗੱਲ ਸੁਣ ਲਈ ਸੀ। ਉਸ ਨੂੰ ਪਤਾ ਸੀ ਕਿ ਦੂਜਿਆਂ ਦੀਆਂ ਗੱਲਾਂ ਸੁਣਨਾ ਚੰਗੀ ਆਦਤ ਨਹੀਂ, ਪਰ ਹੁਣ ਤਾਂ ਉਸ ਦਾ ਜ਼ਿਕਰ ਹੋ ਰਿਹਾ ਸੀ। ਉਸ ਕੋਲੋਂ ਰਿਹਾ ਨਾ ਗਿਆ। ਉਹ ਕਹਿਣ ਲੱਗੀ, ਜੀ ਦਾਦਾ ਜੀ ਜ਼ਰੂਰ, ਮੈਂ ਵੀ ਪਿੰਡ ਦੇਖਣਾ ਚਾਹੁੰਦੀ ਹਾਂ। ਮੈਂ ਤੇ ਕਦੇ ਕੋਈ ਪਿੰਡ ਨਹੀਂ ਦੇਖਿਆ। ਭਲਾ ਪਿੰਡ ਕਿਹੋ ਜਿਹੇ ਹੁੰਦੇ ਹਨ?